ਚੱਲ ਬਬਲੀ, ਹੋ ਜਾ ਤਿਆਰ, ਚੈੱਕ ਆਊਟ ਦਾ ਟਾਈਮ ਹੋਣ ਲੱਗਿਆ ਵਾ।
ਹੋ ਗਿਆ, ਹੋ ਗਿਆ।
ਹਾਂ।
ਚਲੋ ਚੱਕੋ ਫਿਰ ਸਮਾਨ। ਓਏ ਹੋਏ।
ਉਹ ਬਬਲੀ, ਤੂੰ ਇੰਨਾ ਸਮਾਨ ਪਾ ਕੇ ਰਾਤੀ ਇੱਥੇ ਨੌ ਸਾਢੇ ਨੌ ਵਜੇ ਆਏ ਆ।
ਹਾਂ।
ਆ ਇੱਕ ਬੈਗ, ਦੂਜਾ, ਤੀਜਾ, ਆ ਟੈਚੀ ਲੈ। ਕੀ ਹੈ ਇਹ?
ਤੇ
ਇੰਨਾ ਕਿ ਹਫਤੇ ਦੀ ਸ਼ਾਪਿੰਗ ਕਰਨ ਆਈ ਸੀ ਤੂੰ ਇੱਥੇ?
ਸਰਦਾਰ ਜੀ, ਮੈਂ ਕੁਛ ਵੀ ਨਹੀਂ, ਬਸ ਆਪਾਂ ਰਾਤ ਰਹੇ ਆ ਤੇ ਆ ਤੁਹਾਨੂੰ ਹੀ ਇੱਕ ਚੀਜ਼ ਨਹੀਂ ਮਿਲਦੀ ਤਾਂ ਤੁਸੀਂ ਕਲਪਣ ਲੱਗ ਜਾਂਦੇ ਆ। ਜੰਨਤ ਦੀ ਜੈਕਟ ਜਿਹੜੀ ਇਹਨੇ ਪਾਉਣੀ ਆ, ਕਹਿੰਦੀ ਹੁਣ ਗਰਮੀ ਲੱਗਦੀ, ਮੈਂ ਨਹੀਂ ਪਾਉਣੀ। ਆ ਤੁਸੀਂ ਪਾ ਕੇ ਆਏ ਸੀ, ਆ ਮੈਂ ਪਾ ਕੇ ਆਈ ਆ।
ਤੇ ਆ ਬੈਗ ਆ ਲਿਆ, ਟੈਚੀ, ਇਹ ਤਾਂ ਮੈਨੂੰ ਲੱਗਦਾ ਖੋਲਿਆ ਵੀ ਨਹੀਂ ਆਪਾਂ ਇਹਨੂੰ।
ਆ ਤੁਹਾਨੂੰ ਆ ਤੁਹਾਨੂੰ ਚੱਪਲਾਂ ਵੀ ਚਾਹੀਦੀਆਂ ਹੁੰਦੀਆਂ।
ਇਹ ਇਹਦੇ ਚੋਂ ਕੁਝ ਨਹੀਂ ਨਾ ਕੱਢਿਆ ਆਪਾਂ, ਜਿੱਦਾਂ ਆਇਆ ਸੀ ਐਜ਼ it is ਹੀ ਚੱਲਿਆ ਵਾ।
ਕੱਪੜੇ ਬਦਲੇ ਨਹੀਂ ਤੁਸੀਂ? ਬਦਲੇ ਆ ਨਾ?
ਇਹਦੇ ਚ ਨਹੀਂ ਸੀ, ਉਹ ਤਾਂ ਬੈਗ ਜੇ 'ਚ ਸੀ, ਇਹਦੇ ਚ ਸੀਗੇ।
ਬਦਲੇ ਆ, ਪੱਗ ਵੀ ਚੇਂਜ ਕੀਤੀ ਆ, ਸਾਰਾ ਕੁਝ ਤੁਸੀਂ ਚੇਂਜ ਕੀਤਾ ਵਾ। ਇਹ ਥੋੜੀ ਨਾ ਵੀ ਕੱਪੜੇ ਮੇਰਾ ਨਹੀਂ ਆਇਆ ਕੁਛ ਵੀ, ਤੁਹਾਡੇ ਹੀ ਆਏ ਆ ਸਾਰਿਆਂ ਦੇ।
ਹਾਂ, ਲੈ- ਆਪਾਂ ਰਹਿ ਲੈਂਦੇ ਹਾਂ ਇੱਕ ਦਿਨ ਹੋਰ, ਕਸਰ ਕੱਢ ਲਾ।
ਜੋਤ ਦੇ ਵੀ ਹੈਗੇ, ਜੋਤ ਨਹੀਂ ਉੱਥੇ ਰਹਿ ਲਿਆ ਵਿੱਚੋਂ, ਜੋਤ ਦੇ ਵੀ ਤਾਂ ਹੈਗੇ।
ਇੱਕ ਦਿਨ ਕਸਰ ਇੱਕ ਹੋਰ ਰਹਿ ਲੈਂਦੇ ਆ, ਉਹਨਾਂ ਨੂੰ ਦੇ ਦੇਣੇ ਹਜ਼ਾਰ ਰੁਪਈਆ ਹੋਰ।
ਉਹ ਫਿਰ ਹੋਰ ਕੱਲ ਜੋਗੇ ਕੱਪੜੇ ਨਹੀਂ ਹੈਗੇ।
ਚੱਲ ਉੱਠ, ਕੱਲ ਜੋਗੇ ਕੱਪੜੇ ਨਹੀਂ ਹੈਗੇ। ਚੱਕ ਇਹਨੂੰ, ਖਾਲੀ ਕਰਨਾ ਹੀ ਪੈਣਾ ਹੁਣ।
ਆਹ ਖਾਲੀ ਕਰਨਾ ਪੈਣਾ ਹੁਣ, ਮੇਰਾ ਨੀ ਜੀ ਕਰਦਾ ਜਾਣ ਨੂੰ।
ਫਿਰ ਰਹਿ ਲਾ, ਮੈਂ ਚਲੇ ਜਾਣਾ ਬਾਹਰੋਂ, ਲੌਕ ਲਾ ਜਾਣਾ ਤੈਨੂੰ, ਕਿਉਂਕਿ ਕਾਰਡ ਤਾਂ ਉਹਨਾਂ ਨੂੰ ਵਾਪਸ ਕਰਨਾ ਹੀ ਪੈਣਾ, ਲੌਕ ਤਾਂ ਉਹਨਾਂ ਨੇ ਕਰਨਾ ਹੀ ਹੈ।
ਚਲ ਠੀਕ ਆ ਫਿਰ, ਆ ਚੱਕੋ ਫਿਰ।
ਚੱਲ ਚੱਕ।
ਹਾਏ, ਹਾਲੇ ਵੀ ਕਿੰਨੀਆਂ ਚੀਜ਼ਾਂ ਮੈਂ ਭੁੱਲੀ ਆ।
ਤੈਨੂੰ ਤਾਂ ਨਾ ਨਾਲ ਲਿਆਣਾ ਹੀ ਨਹੀਂ ਚਾਹੀਦਾ, ਮੈਂ ਅੱਗੇ ਤੋਂ ਬੱਚਿਆਂ ਨਾਲ ਹੀ ਆ ਜਾਇਆ ਕਰਨਾ ਇਕੱਲਿਆਂ ਨਾਲ।
ਆ ਚੱਕੋ।
ਕੀ ਕੀ ਚੱਕਾਂ ਮੈਂ? ਆਹ ਦੇਖ, ਆਹ ਦੇਖ, ਆਹ ਦੇਖ, ਮੈਂ ਤਾਂ ਇਕੱਲਾ ਆਹ ਚੀਜ਼ ਲੈਣਾ ਹੁੰਦਾ ਆਪਣੀ ਬੱਸ ਨਾਲ।
ਚੰਗਾ ਚੱਲੋ,
ਚਲੋ ਨਿਕਲੋ ਬਾਹਰ।
ਜਾਣਾ ਪੈਣਾ। ਜੀ ਨਹੀਂ ਕਰਦਾ ਪਿਆ ਮੇਰਾ ਜਾਣ ਨੂੰ। ਘਰੇ ਜਾ ਕੇ ਫੇਰ ਉਹੀ ਕੱਪੜੇ ਧੋਣੇ, ਭਾਂਡੇ ਧੋਣੇ, ਫੇਰ ਉਹੀ ਕੰਮ ਸ਼ੁਰੂ ਹੋ ਜਾਣਾ। ਮਸਾਂ ਤਾਂ ਬਚੀ ਸੀ।